Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਕੀ ਆਮ ਆਦਮੀ ਪਾਰਟੀ ਦੇ ਵਿੱਚ ਬਗਾਵਤ ਹੋ ਰਹੀ ਹੈ?
ਬਿਲਕੁਲ ਸਿੰਘ ਸਾਹਿਬ, ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨੀ ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ। ਤੇ ਜਿਹੜੀ ਤੁਸੀਂ ਗੱਲ ਪੁੱਛੀ ਹੈ, ਅਸਲ ਦੇ ਵਿੱਚ ਨਾ ਇਹ ਦਿੱਲੀ ਤੋਂ ਖਬਰ ਆਈ ਹੈ ਤੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਹੁਣ ਤੱਕ ਇਕੱਤੀ ਉਮੀਦਵਾਰ ਆਪਦੇ ਐਲਾਨੇ ਆ। ਸੱਤਰ ਇੱਥੋਂ ਦੀਆਂ ਕੁੱਲ ਸੀਟਾਂ, ਪਿਛਲੀ ਵਾਰੀ ਬਾਹਠ ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਆਪ ਦੇ ਬੰਦਿਆਂ ਨੇ। ਅੱਠ ਸੀਟਾਂ ਬੀਜੇਪੀ ਦੇ ਕੋਲੇ ਆ, ਕਾਂਗਰਸ ਦੇ ਕੋਲੇ ਜ਼ੀਰੋ ਆ ਤੇ ਆਮ ਆਦਮੀ ਪਾਰਟੀ ਕਹਿੰਦੀ ਚੌਥੀ ਵਾਰ ਅਸੀਂ ਫੇਰ ਸਰਕਾਰ ਬਣਾਉਣੀ ਆ। ਸੱਤਰਾਂ ਦੇ ਵਿੱਚੋਂ ਇਕੱਤੀ ਉਮੀਦਵਾਰ ਐਲਾਨ ਦਿੱਤੇ ਆ, ਵੀਹ ਪਿਛਲੇ ਦਿਨੀ ਤੇ ਗਿਆਰਾਂ ਉਸ ਤੋਂ ਪਹਿਲਾਂ। ਜਿਹੜੇ ਵੀਹ ਪਿਛਲੇ ਦਿਨੀ ਐਲਾਨੇ ਆ, ਉਹਦੇ ਵਿੱਚੋਂ ਸਤਾਰਾਂ ਜਿਹੜੇ ਵਰਤਮਾਨ ਵਿਧਾਇਕਾਂ ਦੀਆਂ ਸਿਟਿੰਗ ਐਮਐਲਏ ਦੀਆਂ ਟਿਕਟਾਂ ਕੱਟਤੀਆਂ, ਤਿੰਨਾਂ ਦੀਆਂ ਸੀਟਾਂ ਬਦਲਤੀਆਂ। ਜਿਨ੍ਹਾਂ ਦੀਆਂ ਸੀਟਾਂ ਬਦਲੀਆਂ ਉਹਨਾਂ ਦੇ ਵਿੱਚ ਮਨੀਸ਼ ਸਿਸੋਦੀਆ ਵੀ ਆ। ਪਹਿਲਾਂ ਇਹ ਪਟਪੜਗੰਜ ਤੋਂ ਚੋਣ ਲੜਦੇ ਹੁੰਦੇ ਸੀਗੇ, ਹੁਣ ਇਹ ਜੰਗਪੁਰਾ ਤੋਂ ਚੋਣ ਲੜਨਗੇ। ਤੇ ਜਿਹੜਿਆਂ ਦੀਆਂ ਟਿਕਟਾਂ ਕੱਟੀਆਂ ਗਈਆਂ ਜਾਂ ਜਿਨ੍ਹਾਂ ਦੀਆਂ ਹਾਲੇ ਕੱਟੀਆਂ ਜਾਣੀਆਂ, ਉਹ ਵੀ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਦੀਆਂ ਕੱਟੀ ਜਾਣ ਦੀ ਸੰਭਾਵਨਾ। ਕਹਿੰਦੇ ਵੀ ਉਹਨਾਂ ਨੇ ਬਗਾਵਤ ਕਰ ਦਿੱਤੀ ਆ। ਉਹਨਾਂ ਦੇ ਵਿੱਚੋਂ ਕਈਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਲੱਗੇ ਆ। ਕਈ ਇਹ ਗੱਲ ਕਹਿੰਦੇ ਵੀ ਭਾਈ ਸਾਡੀ ਗਲਤੀ ਦੱਸੋ ਵੀ ਸਾਡੇ ਵਿੱਚ ਗਲਤੀ ਕੀ ਆ, ਅਸੀਂ ਕੋਈ ਭ੍ਰਿਸ਼ਟਾਚਾਰ ਕੀਤਾ ਹੋਵੇ, ਅਸੀਂ ਹਲਕੇ ਦੇ ਵਿੱਚ ਸਰਗਰਮ ਨਾ ਹੋਈਏ, ਸਾਡੀ ਗਲਤੀ ਕੀ ਆ। ਸੋ ਇਸ ਤਰੀਕੇ ਦੇ ਨਾਲ ਇਸ ਵੇਲੇ ਚਰਚਾ ਚੱਲਦੀ ਆ। ਅਸੀਂ ਮੰਨਦੇ ਹਾਂ ਵੀ ਭਾਈ ਇਹਦੇ ਵਿੱਚੋਂ ਕਈ ਬੰਦੇ ਨਾ ਜਿਹੜੇ ਉਹ ਗਲਤ ਵੀ ਹੋਣਗੇ, ਕਈ ਬੰਦਿਆਂ ਦਾ ਕੰਮ ਹੀ ਇਹੋ ਜਿਹਾ ਹੋਊਗਾ ਵੀ ਉਹਨਾਂ ਨੇ ਕੋਈ ਗਲਤ ਸਹੀ ਕੁਛ ਕੀਤਾ ਹੋਊਗਾ, ਪਰ ਜਿਸ ਤਰੀਕੇ ਦੇ ਨਾਲ ਸਾਰਿਆਂ ਦੀਆਂ ਟਿਕਟਾਂ।
ਟਹਿਣਾ ਜੀ, ਤੁਹਾਡੀ ਆਵਾਜ਼ ਇੱਕਦਮ ਥੱਲੇ ਚਲੀ ਗਈ, ਜ਼ਰਾ ਆਪਣੀ ਪੋਜੀਸ਼ਨ ਚੇਂਜ ਕਰਨਾ ਜਾਂ ਮਾਈਕ੍ਰੋਫੋਨ ਦੇ ਅੱਗੇ ਰਹਿਣਾ।
ਹਾਂਜੀ
ਹਾਂਜੀ, ਹੁਣ ਠੀਕ ਹੈ।
ਹਾਂਜੀ, ਮੈਂ ਗੱਲ ਕਰ ਰਿਹਾ ਸੀਗਾ ਵੀ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਸਤਾਰਾਂ ਦੀਆਂ ਟਿਕਟਾਂ ਕੱਟੀਆਂ, ਇਹਦੇ ਵਿੱਚੋਂ ਥਿੰਦ ਸਾਹਿਬ ਹੋ ਸਕਦਾ ਵੀ ਕਈਆਂ ਦੀ ਪਰਫਾਰਮੈਂਸ ਚੰਗੀ ਨਾ ਹੋਵੇ, ਕਈਆਂ ਦਾ ਕਿਰਦਾਰ ਚੰਗਾ ਨਾ ਹੋਵੇ, ਪਰ ਉਹ ਕਹਿੰਦੇ ਵੀ ਭਾਈ ਸਾਨੂੰ ਦੱਸੋ ਵੀ ਸਾਡੀ ਗਲਤੀ ਕੀ ਹੈ, ਅਸੀਂ ਕੰਮ ਕੀ ਨਹੀਂ ਕੀਤਾ, ਅਸੀਂ ਕੋਈ ਭ੍ਰਿਸ਼ਟਾਚਾਰ ਕੀਤਾ, ਅਸੀਂ ਪਰਫਾਰਮੈਂਸ ਨਹੀਂ ਚੰਗੀ ਦਿੱਤੀ, ਸਾਡੀ ਕੋਈ ਗਲਤੀ ਕਿੱਥੇ ਹੈਗੀ ਆ ਵੀ ਅਸੀਂ ਦਿਨ ਰਾਤ ਮਿਹਨਤ ਕਰੀ ਗਏ, ਸਾਡੀਆਂ ਟਿਕਟਾਂ ਕੱਟੀਆਂ ਕਿਉਂ?
ਹੂੰ ਹੂੰ
ਅੱਜ ਤਾਂ ਇਹ ਵੀ ਖਬਰ ਮਿਲੀ ਸੀ ਵੀ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਦਿੱਲੀ ਦੇ, ਉਹਨਾਂ ਦੇ ਕੋਲ ਜਾ ਕੇ ਤੇ ਇਹਨਾਂ ਦੇ ਵੱਲੋਂ ਮੀਟਿੰਗ ਦੀ ਤਿਆਰੀ ਆ, ਪਰ ਬਾਅਦ ਦੇ ਵਿੱਚ ਇਹ ਮੀਟਿੰਗ ਰੁਕ ਗਈ। ਸੋ ਮਤਲਬ ਇਹ ਜੀ ਕਿ ਦੋ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਟਿਕਟਾਂ ਦਾ ਐਲਾਨ ਕਰ ਰਹੀ ਹੈ ਤੇ ਦੋ ਮਹੀਨੇ ਪਹਿਲਾਂ ਹੀ ਖੋਰੂ ਖੱਪਾ ਸ਼ੁਰੂ ਹੋ ਜਾਣਾ ਜੀ।
ਪਰ ਕੇਜਰੀਵਾਲ ਕਹਿੰਦੇ ਵੀ ਜੇ ਸਾਨੂੰ ਜਿਤਾ ਤਾ ਤੁਸੀਂ ਦਿੱਲੀ ਦੇ ਵਿੱਚ ਤਾਂ ਇੱਕੀ ਸੌ ਰੁਪਈਆ ਹਰ ਔਰਤ ਨੂੰ ਹਰ ਮਹੀਨੇ ਦਿਆ ਕਰਾਂਗਾ।
ਸਿੰਘ ਸਾਹਿਬ, ਇਹ ਹੈਗਾ ਚੋਗਾ। ਦੇਖੋ, ਉਹ ਭਾਵੇਂ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ, ਇਹ ਵੋਟਾਂ ਲੈਣ ਦੀ ਇੱਕ ਤਕਨੀਕ ਆ, ਇਹ ਵੋਟਾਂ ਲੈਣ ਦਾ ਤਰੀਕਾ ਇੱਕ। ਤੁਸੀਂ ਦੇਖੋ ਵੀ ਇਹਨਾਂ ਨੇ ਗੱਲ ਕਹੀ ਸੀ ਪੰਜ ਸਾਲ ਪਹਿਲਾਂ ਵੀ ਅਸੀਂ ਸਰਕਾਰ ਲੈ ਕੇ ਆਓ ਤੇ ਦਿੱਲੀ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਇਆ ਦੇਵਾਂਗੇ ਔਰਤਾਂ ਨੂੰ।
ਤੇ ਅੱਜ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਜੀ ਕਿ ਮਹਿਲਾ ਸਨਮਾਨ ਯੋਜਨਾ ਦੀ ਅਸੀਂ ਸ਼ੁਰੂਆਤ ਕਰਦੇ ਹਾਂ। ਹੁਣ ਜਦੋਂ ਦੋ ਮਹੀਨੇ ਰਹਿ ਗਏ ਤਾਂ ਇੱਕ ਇੱਕ ਹਜ਼ਾਰ ਰੁਪਏ ਦੀ ਗੱਲ ਹੋ ਗਈ। ਉਹ ਕਹਿੰਦੇ ਵੀ ਜਦੋਂ ਚੋਣਾਂ ਹੋ ਹਟੀਆਂ ਇਹਨਾਂ ਦੇ ਵਿੱਚ ਵਾਧਾ ਕਰਕੇ ਇੱਕ ਹਜ਼ਾਰ ਰੁਪਏ 'ਚ ਅਸੀਂ ਇੱਕੀ ਇੱਕੀ ਸੌ ਕਰ ਦਿਆਂਗੇ। ਤੇ ਮਤਲਬ ਜੇ ਇੱਕੀ ਇੱਕੀ ਸੌ ਕਰਨਾ ਵੀ ਆ ਤੇ ਮਤਲਬ ਇਹ ਵੀ ਜਦੋਂ ਪੰਜ ਸਾਲ ਦੇ ਲਈ ਸਰਕਾਰ ਚੁਣੀ ਜਾਂਦੀ ਤੇ ਆਖਰੀ ਦੋ ਮਹੀਨਿਆਂ ਦੇ ਵਿੱਚ ਫਿਰ ਇੱਕੀ ਸੌ ਵੀ ਹੋ ਜਾਊਗਾ, ਜੇ ਆਖਰੀ ਦੋ ਮਹੀਨਿਆਂ ਦੇ ਵਿੱਚ ਇੱਕ ਹਜ਼ਾਰ ਹੋਣ ਲੱਗਾ ਤਾਂ। ਪਰ ਗੱਲ ਇਹ ਵੀ ਕੁੱਲ ਮਿਲਾ ਕੇ ਇਹ ਬੋਝ ਤਾਂ ਲੋਕਾਂ ਤੇ ਪੈਣਾ, ਕਿਸੇ ਪਾਰਟੀ ਨੇ ਆਪਦੇ ਫੰਡ ਚੋਂ ਥੋੜ੍ਹੀ ਪੈਸੇ ਦੇਣੇ ਆ। ਇੱਥੇ ਪੰਜਾਬ ਦੇ ਵਿੱਚ ਔਰਤਾਂ ਦਾ ਮੁਫਤ ਸਫ਼ਰ, ਇੱਥੇ ਵੀ ਔਰਤਾਂ ਨੂੰ ਹਜ਼ਾਰ ਰੁਪਇਆ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜਦੋਂ ਚਾਰ ਪੰਜ ਮਹੀਨੇ ਰਹਿ ਗਏ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ, ਹਜ਼ਾਰ ਹਜ਼ਾਰ ਰੁਪਇਆ ਇੱਥੇ ਵੀ ਮਿਲ ਜਾਣਾ। ਪਰ ਲੋਕ ਵੀ ਉਹ ਕਹਿੰਦੇ ਨੇ ਵੀ ਭਾਈ ਜਿਹੜਾ ਇਹ ਚਾਲ ਆ, ਜਿਹੜੀ ਇਹ ਤਰੀਕਾ, ਇਹ ਬਦਲਾਅ ਵਾਲੀ ਤਾਂ ਗੱਲ ਹੈ ਨਹੀਂ ਕਿ ਜਿਹੜੀ ਕੇਜਰੀਵਾਲ ਸਾਹਿਬ ਕਹਿੰਦੇ ਹੁੰਦੇ ਸੀ ਹਮ ਪੁਰਾਣੀ ਪਾਰਟੀਆਂ ਜੈਸੇ ਨਹੀਂ ਹੈ, ਹਮ ਤੋਂ ਰਾਜਨੀਤੀ ਕਰਨੇ ਹੀ ਨਹੀਂ ਆਏ। ਇਹ ਰਾਜਨੀਤੀ ਹੀ ਆ ਵੀ ਭਾਈ ਤੁਸੀਂ ਆਖਰੀ ਦੋ ਤਿੰਨ ਮਹੀਨਿਆਂ ਦੇ ਵਿੱਚ ਬਾਕੀ ਪਾਰਟੀਆਂ ਵਾਂਗੂ ਕਹਿੰਦੇ ਵੀ ਆਹ ਵੀ ਦਿੱਤਾ, ਆਹ ਵੀ ਦਿੱਤਾ, ਆਹ ਵੀ ਦਿੱਤਾ ਜੀ।
ਟਹਿਣਾ ਜੀ, ਇਸ ਸਾਲ ਪੰਜਾਬ ਦੇ ਲੋਕਾਂ ਨੇ ਕਿੰਨੇ ਕੁ ਪੈਸੇ ਖਰਚੇ ਆ ਬੰਦੂਕਾਂ ਪਿਸਤੌਲ ਖਰੀਦਣ ਤੇ, ਅਸਲਾ ਖਰੀਦਣ ਤੇ?
ਸਿੰਘ ਸਾਹਿਬ ਗੱਲ ਇਹ ਜੀ ਕਿ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਕਈ ਤਾਂ ਵੇਖੋ ਬੰਦੇ ਲੋੜਵੰਦ ਵੀ ਹੋਣਗੇ ਜਿਨ੍ਹਾਂ ਨੂੰ ਸਿਰਫ ਡਿਫੈਂਸ ਵਾਸਤੇ ਹਥਿਆਰ ਰੱਖਣਾ ਪੈਂਦਾ, ਪਰ ਬਹੁਤੇ ਪੰਜਾਬੀ ਫੁਕਰਗਰਦੀ ਦੇ ਵਿੱਚ ਰੱਖਦੇ ਆ, ਫੁਕਰੇ ਆ। ਉਹ ਫੁਕਰੇ ਮੈਂ ਮੈਂ ਨਹੀਂ ਦੇਖਿਆ ਵੀ ਕਦੇ ਚੀਨ ਨਾਲ ਜੰਗ ਲੜਨ ਚੱਲੇ ਆ। ਚਲੋ ਉਹ ਤਾਂ ਸਾਡੇ ਸਤਿਕਾਰਯੋਗ ਫੌਜੀ ਵੀਰਾਂ ਦਾ ਕੰਮ ਆ ਵੀ ਕਿਹੜਾ ਇਹਨਾਂ ਨੇ ਮੈਦਾਨ ਮੱਲ ਲੈਣਾ, ਜਾਂ ਤਾਂ ਵਿਆਹਾਂ ਦੇ ਵਿੱਚ ਫਾਇਰ ਕਰਨੇ ਆ, ਜਾਂ ਕਿਸੇ ਨੂੰ ਐਵੇਂ ਸ਼ਰੀਕ ਨੂੰ ਦਿਖਾਉਣਾ, ਜਾਂ ਉੱਦਾਂ ਲੜਦਿਆਂ ਨੇ ਆਪਾਂ ਗੋਲੀ ਮਾਰ ਦੇਣੀ ਕਿਸੇ ਦੇ। ਇਹ ਤਾਂ ਮੂਰਖਮਤੀਆਂ ਕਰਨ ਵਾਸਤੇ ਅਸੀਂ ਫੁਕਰਗਰਦੀ ਵਾਲੇ ਹਥਿਆਰ ਰੱਖੇ ਆ। ਤਿੰਨ ਸੌ ਤੇ ਨੱਬੇ ਕਰੋੜ ਦੇ, ਤਿੰਨ ਸੌ ਨੱਬੇ ਕਰੋੜ ਛੋਟਾ ਨਹੀਂ ਹੁੰਦੀ ਰਕਮ, ਤਿੰਨ ਸੌ ਨੱਬੇ ਕਰੋੜ ਰੁਪਈਏ ਦੇ ਕਾਰਤੂਸ ਤੇ ਹਥਿਆਰ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੇ ਵੀਹ ਸੌ ਤੇਈ ਚੌਵੀ ਦੇ ਵਿੱਚ, ਯਾਨੀ ਕਿ ਇੱਕ ਵਰੇ ਦੇ ਵਿੱਚ ਤਿੰਨ ਸੌ ਨੱਬੇ ਕਰੋੜ ਦੇ ਹਥਿਆਰ ਤੇ ਕਾਰਤੂਸ ਖਰੀਦੇ ਆ। ਤੁਸੀਂ ਦੇਖੋ ਵੀ ਪੰਜਾਬ ਦੇ ਲੋਕ ਕਿਹੜੀ ਐਸੀ ਜੰਗ ਲੜਦੇ ਵੀ ਜਿਹੜੀ ਹਥਿਆਰਾਂ ਤੋਂ ਬਿਨਾਂ ਲੜੀ ਨਹੀਂ ਜਾਂਦੀ। ਵਿਚਾਰ ਦੀ ਲੜਾਈ ਹੈ ਨਹੀਂ, ਹਥਿਆਰ ਦੀ ਰਹਿ ਗਈ ਹੁਣ ਤਾਂ। ਤੇ ਉਹੋ ਜਿਹੇ ਸਾਡੇ ਕਈ ਲੋਕ ਆ, ਮੈਨੂੰ ਇੱਕ ਦਿਨ ਬੰਦਾ ਕਹਿੰਦਾ ਤੁਸੀਂ ਹਥਿਆਰਾਂ ਦੇ ਖਿਲਾਫ ਬੋਲਦੇ ਹੋ, ਕਹਿੰਦੇ ਕਿ ਸਾਨੂੰ ਤਾਂ ਗੁਰੂ ਸਾਹਿਬਾਨ ਨੇ ਵੀ ਕਿਹਾ ਵੀ ਸ਼ਸਤਰ ਰੱਖੋ। ਮੈਂ ਕਿਹਾ ਜੀ ਬਿਲਕੁਲ ਤੁਹਾਡੀ ਗੱਲ ਸਹੀ ਆ, ਗੁਰੂ ਸਾਹਿਬ ਦੀ ਗੱਲ ਸਿਰ ਮੱਥੇ, ਗੁਰੂ ਸਾਹਿਬ ਦੀ ਗੱਲ ਨੂੰ ਬਿਲਕੁਲ ਮੰਨਣਾ ਚਾਹੀਦਾ, ਪਰ ਗੁਰੂ ਸਾਹਿਬ ਨੇ ਕਿਹਾ ਸੀ ਵੀ ਜ਼ੁਲਮ ਦੇ ਟਾਕਰੇ ਵਾਸਤੇ ਹਥਿਆਰ ਰੱਖੋ। ਉਹਨਾਂ ਨੇ ਇਹ ਨਹੀਂ ਗੱਲ ਕਹੀ ਸੀ ਵੀ ਮੌੜ ਮੰਡੀ ਦੇ ਵਿੱਚ ਡਾਂਸ ਕਰਦੀ ਕੁੜੀ ਦੇ ਗੋਲੀ ਮਾਰ ਦਿਓ। ਉਹਨਾਂ ਨੇ ਇਹ ਗੱਲ ਥੋੜ੍ਹੀ ਕਹੀ ਸੀ ਵੀ ਜਾਗੋ ਦੇ ਵਿੱਚ ਗੋਲੀਆਂ ਚਲਾਇਆ ਕਰੋ, ਵੀ ਜਾਂ ਚਾਰ ਪੈਗ ਲਾ ਕੇ ਭਾਈ ਫਾਇਰਿੰਗ ਕਰਿਆ ਕਰੋ। ਤੁਸੀਂ ਹਰ ਗੱਲ ਦਾ ਆਪਣਾ ਅਰਥ ਕੱਢ ਲਿਆ। ਸੋ ਇਹ ਹੈ ਜੀ ਕਿ ਇਸ ਵੇਲੇ ਪੰਜਾਬ ਦੇ ਵਿੱਚ ਤਿੰਨ ਸੌ ਨੱਬੇ ਕਰੋੜ ਰੁਪਏ ਦੇ ਕਾਰਤੂਸ ਤੇ ਹਥਿਆਰ ਲਏ ਜਾਂਦੇ ਇੱਕ ਸਾਲ ਦੇ ਵਿੱਚ। ਤੇ ਮੇਰੀ ਨਾ ਦੋ ਤਿੰਨ ਦਿਨ ਪਹਿਲਾਂ ਇੱਕ ਗਨ ਹਾਊਸ ਵਾਲੇ ਨਾਲ ਗੱਲ ਹੋਈ ਜੀ। ਮੈਂ ਕਿਹਾ ਬਾਈ ਜੀ ਕਿਵੇਂ ਆ?
ਹੂੰ ਹੂੰ
ਕਹਿੰਦਾ ਜੀ ਸਾਡਾ ਕੰਮ ਆ ਨਾ ਜਿਹੜਾ ਉਹ ਸਿਆਲਾਂ 'ਚ ਬੜਾ ਚੱਲਦਾ। ਮੈਂ ਕਿਹਾ ਸਿਆਲਾਂ 'ਚ ਕਿਹੜਾ ਆਂਡੇ ਆ, ਵੀ ਦੇਸੀ ਆਂਡੇ ਆ ਇਹ, ਵੀ ਭਾਈ ਸਿਆਲਾਂ 'ਚ ਬੜੇ ਵਿਕਦੇ ਆ। ਕਹਿੰਦਾ ਨਹੀਂ ਨਹੀਂ ਬਾਈ ਜੀ, ਪੰਜਾਬੀਆਂ ਨੇ ਫੈਰ ਫੂਰ ਕੱਢਣੇ ਹੁੰਦੇ ਨਾ ਵਿਆਹਾਂ ਦੇ ਮੌਕੇ, ਤੇ ਸਿਆਲਾਂ 'ਚ ਵਿਆਹਾਂ ਦਾ ਸੀਜ਼ਨ ਹੁੰਦਾ, ਉਦੋਂ ਕਾਰਤੂਸ ਬੜੇ ਲੱਗਦੇ ਆ ਜੀ।
ਹੂੰ ਅੱਛਾ, ਇੱਕ ਔਰਤ ਆਪਣੇ ਕੁੱਤੇ ਨੂੰ ਐਮ ਐਲ ਏ ਬਣਾਉਣਾ ਚਾਹੁੰਦੀ ਹੈ, ਉਹਦੇ ਕਾਗਜ਼ ਭਰਨਾ ਚਾਹੁੰਦੀ ਹੈ।
ਬਿਲਕੁਲ ਥਿੰਦ ਸਾਹਿਬ, ਇਹ ਦੇਖੋ ਅਵੱਲੀਆਂ ਖਬਰਾਂ, ਇਹ ਵੀ ਦੇਖੋ ਖਬਰਾਂ ਸਾਂਝੀਆਂ ਕਰਨੀਆਂ ਪੈ ਰਹੀਆਂ। ਇਹ ਜਦੋਂ ਹੁਣ ਕੌਂਸਲ ਦੀਆਂ ਚੋਣਾਂ ਦੇ ਅੱਜ ਨਾਮਜ਼ਦਗੀ ਦਾਖਲ ਕਰਨ ਦੇ ਆਖਰੀ ਘੰਟੇ ਸੀਗੇ, ਆਖਰੀ ਦਿਨ ਸੀਗਾ ਅੱਜ। ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੇ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਆ। ਪਰ ਅੰਮ੍ਰਿਤਸਰ ਦੇ ਵਾਰਡ ਨੰਬਰ ਅਠੱਤੀ ਦੇ ਵਿੱਚ ਇੱਕ ਔਰਤ ਆਪਦੇ ਕੁੱਤੇ ਨੂੰ ਲੈ ਕੇ ਚਲੀ ਗਈ। ਉਹ ਕਹਿੰਦੀ ਜੀ ਮੇਰਾ ਕੁੱਤਾ ਆਪਦੇ ਨਾਮਜ਼ਦਗੀ ਕਾਗਜ਼ ਦਾਖਲ ਕਰਨ ਆਇਆ, ਮੈਂ ਆਪਦੇ ਕੁੱਤੇ ਨੂੰ ਚੋਣ ਲੜਾਉਣੀ ਆ, ਆਜ਼ਾਦ ਤੌਰ ਦੇ ਉੱਤੇ ਮੇਰਾ ਕੁੱਤਾ ਚੋਣ ਲੜੂਗਾ। ਉਹ ਅਧਿਕਾਰੀ ਕਹਿੰਦੇ ਵੀ ਤੁਹਾਡਾ ਦਿਮਾਗ ਠੀਕ ਆ, ਵੀ ਐਂ ਕਿਵੇਂ ਹੋ ਜੂ? ਉਹ ਕਹਿੰਦੇ ਦੇਖੋ ਜੀ ਮੈਂ ਹੈਗੀ ਜੀ ਕਾਂਗਰਸ ਪਾਰਟੀ ਦੀ ਬਹੁਤ ਪੁਰਾਣੀ ਵਰਕਰ, ਮੇਰੀ ਟਿਕਟ ਦੀ ਗੱਲ ਬਣੀ ਸੀ, ਮੇਰੀ ਟਿਕਟ ਕੱਟ ਕੇ ਕਿਸੇ ਹੋਰ ਨੂੰ ਦੇਤੀ, ਚਲੋ ਉਹਨਾਂ ਦੀ ਮਰਜ਼ੀ ਆ, ਪਰ ਮੇਰਾ ਕੁੱਤਾ ਬਹੁਤ ਵਫਾਦਾਰ ਆ, ਮੈਂ ਤਾਂ ਇਹਨੂੰ ਆਜ਼ਾਦ ਚੋਣ ਲੜਾਉਣੀ ਆ। ਤੇ ਉਹ ਪਰ ਉਹਨਾਂ ਨੂੰ ਲੜਨ ਨਹੀਂ ਦਿੱਤੀ ਗਈ ਕਿਉਂਕਿ ਕਾਗਜ਼ ਕਿਸੇ ਪੰਛੀ ਦੇ ਜਾਂ ਜਾਨਵਰ ਦੇ ਜਿਹੜੇ ਦਾਖਲ ਹੀ ਨਹੀਂ ਹੋ ਸਕਦੇ, ਇਹੋ ਜਿਹਾ ਕੋਈ ਨਿਯਮ ਹੀ ਹੈ ਨਹੀਂਗਾ। ਪਰ ਬੀਬੀ ਨੇ ਆਪਦਾ ਵਿਰੋਧ ਵੀ ਕੀਤਾ ਤੇ ਉੱਥੇ ਰੌਲਾ ਵੀ ਬੜਾ ਪਿਆ। ਉਹ ਕਹਿੰਦੇ ਵੀ ਬੰਦਿਆਂ ਦੇ ਇੱਥੇ ਦਾਖਲ ਨਹੀਂ ਹੋ ਰਹੇ ਤੇ ਤੂੰ ਕੁੱਤਾ ਲੈ ਕੇ ਆ ਗਈ ਹੈ ਜੀ।
ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਜ਼ਾ ਪੂਰੀ ਹੋ ਗਈ ਹੈ ਜੀ ਹੁਣ, ਤੇ ਤੁਰ ਸਕਦੇ ਨੇ ਉਹ ਪੈਦਲ?
ਦੇਖੋ ਹਾਲੇ ਤਾਂ ਉਹ ਲੰਗ ਮਾਰ ਕੇ ਤੁਰਦੇ ਜੀ, ਵਾਕਰ ਦੇ ਸਹਾਰੇ ਤੁਰਦੇ ਆ। ਹਾਲੇ ਉਹ ਇਦਾਂ ਦੀ ਗੱਲ ਹੈ ਨਹੀਂ ਵੀ ਭਾਈ ਉਹ ਪਲਸਤਰ ਲਹਿ ਗਿਆ ਤੇ ਭਜੂ ਭਜੂ ਕਰਨ ਵਾਲੀ ਗੱਲ ਹਾਲੇ ਹੈ ਨਹੀਂ ਗੀ। ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਧਾਰਮਿਕ ਸਜ਼ਾ ਕਹਿ ਲਈਏ ਜਾਂ ਧਾਰਮਿਕ ਸੇਵਾ ਕਹਿ ਲਈਏ, ਉਹ ਅੱਜ ਮੁਕੰਮਲ ਹੋ ਗਈ ਹੈ, ਸੰਪੂਰਨ ਹੋ ਗਈ ਹੈ। ਅੱਜ ਉਹਨਾਂ ਨੇ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਹੈ। ਪਹਿਲਾਂ ਨੇ ਦਰਬਾਰ ਸਾਹਿਬ, ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਫਤਿਹਗੜ੍ਹ ਸਾਹਿਬ ਤੇ ਮੁਕਤਸਰ। ਇਹਨਾਂ ਨੇ ਚਾਰ ਪੰਜ ਥਾਵਾਂ ਦੇ ਉੱਤੇ ਜੋ ਉਹਨਾਂ ਨੂੰ ਸਜ਼ਾ ਲਾਈ ਗਈ ਸੀ, ਤਨਖਾਹ ਲਾਈ ਗਈ ਸੀ, ਉਹ ਭੁਗਤੀ ਹੈ। ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਜਾਣਗੇ, ਮੱਥਾ ਟੇਕਣਗੇ ਤੇ ਉਸ ਤੋਂ ਬਾਅਦ ਪਾਰਟੀ ਦੀਆਂ ਗਤੀਵਿਧੀਆਂ ਸ਼ੁਰੂ ਕਰਨਗੇ ਜੀ।
ਤੇ ਡੱਲੇਵਾਲ ਹੋਰਾਂ ਦੀ ਸਿਹਤ ਕਿਵੇਂ ਆ?
ਡੱਲੇਵਾਲ ਸਾਹਿਬ ਦੀ ਸਿਹਤ ਕਾਫੀ ਨਾਜ਼ੁਕ ਆ ਜੀ, ਕਿਉਂਕਿ ਉਹਨਾਂ ਦੀਆਂ ਕਿਡਨੀਆਂ ਦੇ ਉੱਤੇ ਵੀ ਅਸਰ ਪੈ ਰਿਹਾ। ਕਿਸੇ ਵੀ ਵੇਲੇ ਉਹਨਾਂ ਦੀਆਂ ਕਿਡਨੀਆਂ ਫੇਲ ਹੋ ਸਕਦੀਆਂ, ਇਹ ਰਿਪੋਰਟ ਆਈ ਹੈ ਡਾਕਟਰਾਂ ਦੀ। ਦੂਜੀ ਗੱਲ ਇਹ ਜੀ ਕਿ ਅੱਜ ਸਤਾਰਾਂ ਦਿਨ ਪੂਰੇ ਹੋ ਗਏ ਜੀ ਉਹਨਾਂ ਨੇ ਮਰਨ ਵਰਤ ਨੂੰ। ਕੁਝ ਕੁ ਘੰਟਿਆਂ ਬਾਅਦ ਅਸੀਂ ਅਠਾਰ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਜਾਣਾ। ਉਸ ਤੋਂ ਅਗਲੀ ਗੱਲ ਹੈ ਜੀ, ਕਿਸਾਨਾਂ ਨੇ ਉੱਥੇ ਪਹਿਰੇਦਾਰੀ ਸਖਤ ਕਰਤੀ ਆ ਵੀ ਡੱਲੇਵਾਲ ਸਾਹਿਬ ਨੂੰ ਪੁਲਿਸ ਚੱਕ ਕੇ ਲਿਜਾ ਸਕਦੀ ਹੈ। ਉਹ ਕਹਿੰਦੀ ਜੀ ਸਾਨੂੰ ਇਹ ਕਨਸੂਆਂ ਪ੍ਰਾਪਤ ਹੋਈਆਂ। ਉਸ ਤੋਂ ਅਗਲੀ ਗੱਲ ਇਹ ਜੀ ਕਿ ਡੱਲੇਵਾਲ ਸਾਹਿਬ ਨੇ ਅੱਜ ਫੋਨ ਦੇ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਹੈ ਕਿ ਮੈਂ ਦੇਸ਼ ਦਾ ਇੱਕ ਆਮ ਜਿਹਾ ਕਿਸਾਨ ਆ, ਸਾਡੇ ਨਾਲ ਕੀਤੇ ਹੋਏ ਵਾਅਦੇ ਵਫਾ ਨਹੀਂ ਹੋਏ, ਜਿਹਦੇ ਕਰਕੇ ਅਸੀਂ ਮਰਨ ਵਰਤ ਦੇ ਉੱਤੇ ਬੈਠੇ ਹੋਏ ਆ, ਤੇ ਜੇਕਰ ਮੇਰੀ ਮੌਤ ਹੋ ਜਾਂਦੀ ਤਾਂ ਜ਼ਿੰਮੇਵਾਰ ਮੋਦੀ ਸਾਹਿਬ ਸਿਰਫ ਤੇ ਸਿਰਫ ਤੁਸੀਂ ਹੋਵੋਗੇ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ। ਪਰ ਇੱਕ ਇਹਦੇ ਵਿੱਚ ਥੋੜ੍ਹੀ ਜਿਹੀ ਪੋਜ਼ੀਟਿਵ ਖਬਰ ਆਈ ਆ ਵੀ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਤੋਂ ਬਾਅਦ ਤੇ ਸ਼ਾਇਦ ਕਿਸਾਨ ਜਥੇਬੰਦੀਆਂ ਇੱਕ ਹੋ ਜਾਣ, ਸ਼ਾਇਦ ਕਹਿਣਾ ਮੈਂ। ਅੱਜ ਰਾਕੇਸ਼ ਟਿਕੈਤ ਹੋਰਾਂ ਨੇ ਕਿਹਾ ਜੀ ਕਿ ਕੱਲ੍ਹ ਨੂੰ ਯਾਨੀ ਕਿ ਸ਼ੁੱਕਰਵਾਰ ਨੂੰ ਅਸੀਂ ਖਨੌਰੀ ਬਾਰਡਰ ਤੇ ਪਹੁੰਚਾਂਗੇ ਤੇ ਕੁਝ ਕੁ ਹੋਰ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚਣਗੇ ਜੀ।
ਦੂਜੇ ਪਾਸੇ ਜਿਹੜੇ ਕਿਸਾਨ ਲੀਡਰ ਨੇ ਉਗਰਾਹਾਂ ਸਾਹਿਬ, ਉਹ ਕਹਿੰਦੇ ਕਿ ਉਹੀ ਕਾਨੂੰਨ ਫੇਰ ਹੁਣ ਬੈਕਡੋਰ ਰਾਹੀਂ ਆ ਰਹੇ ਨੇ।
ਬਿਲਕੁਲ ਜੀ, ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਜੀ ਮੇਰੇ ਕੋਲੇ ਕਹਿੰਦੇ ਵੀ ਨਿੱਜੀ ਜਾਣਕਾਰੀ ਪਹੁੰਚੀ ਹੈ ਕਿ ਜਿਹੜੇ ਉਹ ਕਾਨੂੰਨ ਨੇ ਵਾਪਸ ਲਏ ਸੀ ਤਿੰਨ ਖੇਤੀ ਕਾਨੂੰਨ, ਉਹਨਾਂ ਨੂੰ ਅਸਿੱਧੇ ਤਰੀਕੇ ਦੇ ਰਾਹੀਂ ਚੋਰ ਦਰਵਾਜ਼ੇ ਥਾਣੀ ਤੇ ਇਹ ਲੈ ਕੇ ਆ ਰਹੇ ਆ। ਇਹਨਾਂ ਦੇ ਵੱਲੋਂ ਅਨਾਜ ਮੰਡੀਆਂ, ਦਾਣਾ ਮੰਡੀਆਂ ਖਤਮ ਕਰਨ ਦੀ ਯੋਜਨਾ ਘੜੀ ਗਈ ਹੈ। ਸਾਈਲੋ ਪਲਾਂਟਾਂ ਦੇ ਉੱਤੇ ਨਿਰਭਰਤਾ ਵਧਾਈ ਜਾਊਗੀ। ਇਹਨਾਂ ਦੇ ਵੱਲੋਂ ਆਉਂਦੇ ਸਮੇਂ ਦੇ ਵਿੱਚ ਕਈ ਕੁਝ ਇਹੋ ਜਿਹਾ ਕੀਤਾ ਜਾ ਰਿਹਾ ਜਿਹੜਾ ਕਿ ਅਸੀਂ ਵਿਰੋਧ ਕਰਕੇ ਤੇ ਪਿੱਛੇ ਹਟਵਾਇਆ ਸੀ। ਉਹ ਕਹਿੰਦੇ ਵੀ ਸਾਡੇ ਕੋਲੇ ਮੁਕੰਮਲ ਜਾਣਕਾਰੀ ਆ ਰਹੀ ਹੈ, ਪਰ ਕਹਿੰਦੇ ਵੀ ਮੈਨੂੰ ਇਸ ਗੱਲ ਦੀ ਮੁਕੰਮਲ ਜਾਣਕਾਰੀ ਮਿਲੀ ਹੈ ਵੀ ਕੇਂਦਰ ਦੀ ਸਰਕਾਰ ਇੱਕ ਵਾਰੀ ਫਿਰ ਉਹੀ ਕੁਝ ਕਰਨ ਜਾ ਰਹੀ ਹੈ ਜਿਹਦੇ ਅਸੀਂ ਖਿਲਾਫ ਅੰਦੋਲਨ ਲੜਿਆ ਸੀ।
ਟਹਿਣਾ ਜੀ, ਲੁਧਿਆਣੇ ਦੇ ਕਿਹੜੇ ਐਮ ਐਲ ਏ ਨੇ ਜਿਹਦੇ ਦੋ ਪੁੱਤਰਾਂ ਨੂੰ, ਪਤਨੀ ਤੇ ਹੋਰ ਸਕੀਰੀ ਵਾਲਿਆਂ ਨੂੰ, ਸਾਰਿਆਂ ਨੂੰ ਟਿਕਟਾਂ ਦੇ ਦਿੱਤੀਆਂ?
ਕਹਿੰਦੇ ਸਾਹਿਬ, ਕਮਾਲ ਦੀ ਗੱਲ ਹੈ ਜੀ ਕਿ ਲੁਧਿਆਣੇ ਦੇ ਵਿੱਚ ਜਿਹੜੇ ਬਹੁਗਿਣਤੀ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਉਹਨਾਂ ਦੇ ਲਗਭਗ ਸਾਰਿਆਂ ਨੂੰ ਹੀ ਟਿਕਟਾਂ ਮਿਲ ਗਈਆਂ। ਲਗਭਗ ਸਾਰਿਆਂ ਨੂੰ ਹੀ। ਕਮਾਲ ਦੀ ਗੱਲ ਇਹ ਵੀ ਲਗਭਗ ਸਾਰਿਆਂ ਨੂੰ ਹੀ, ਕਿਉਂਕਿ ਜੇ ਕਿਸੇ ਨੇ ਆਪਦੇ ਪੁੱਤ ਨੂੰ ਟਿਕਟ ਦਵਾ ਲਈ ਕੌਂਸਲਰ ਦੀ, ਕਿਸੇ ਨੇ ਘਰ ਵਾਲੀ ਨੂੰ, ਕਿਸੇ ਨੇ ਭਰਾ ਨੂੰ, ਕਿਸੇ ਨੇ ਚਾਚੇ ਦੇ ਮੁੰਡੇ ਨੂੰ, ਕਿਸੇ ਨੇ ਬਹੁਤ ਨੇੜਲੇ ਯਾਰ ਨੂੰ। ਸੋ ਬਦਲਾਅ ਇਹ ਨਹੀਂ ਸੀ, ਗੱਲ ਤਾਂ ਇਹ ਹੈ ਕਿ ਜਿਹੜੇ ਹੁਣ ਆਪਣੇ ਅੱਛੇ ਘਰ ਦੇ ਵਿੱਚ ਜੇ ਟਿਕਟਾਂ ਲਈ ਜਾਣੀਆਂ ਤੇ ਫਿਰ ਤਾਂ ਮਤਲਬ ਇਹ ਜੀ ਕਿ ਆਪਾਂ ਜਿਵੇਂ ਬਾਕੀ ਕਾਂਗਰਸ ਕਰਦੀ ਹੁੰਦੀ ਜਾਂ ਅਕਾਲੀ ਦਲ ਕਰਦਾ ਹੁੰਦਾ ਤਾਂ ਉਹੀ ਤਰੀਕਾ ਹੈਗਾ। ਸੋ ਐਮ ਐਲ ਏ ਜਿਹੜੇ ਉਹ ਕੌਂਸਲ ਦੀਆਂ ਟਿਕਟਾਂ ਦੇ ਵਾਸਤੇ ਜਿਹੜੇ ਉਹ ਬਹੁਤ ਭਾਰੇ ਪੈ ਗਏ ਆ ਤੇ ਪਤਾ ਲੱਗਾ ਜੀ ਕਿ ਉਹ ਆਪਣੇ ਪਰਿਵਾਰਕ ਜੀਆਂ ਨੂੰ ਜਾਂ ਖੂਨ ਦੇ ਰਿਸ਼ਤਿਆਂ ਨੂੰ ਟਿਕਟਾਂ ਦਿਵਾਉਣ ਦੇ ਵਿੱਚ ਲੁਧਿਆਣੇ 'ਚ ਕਾਮਯਾਬ ਹੋ ਗਏ ਜੀ।
ਕੇਜਰੀਵਾਲ ਹੋਰੀ ਕਹਿੰਦੇ ਬਿਗ ਫੋਰਸ ਨੇ ਪੰਜਾਬ 'ਚ ਕਾਫੀ ਦਖਲਅੰਦਾਜ਼ੀ ਕਰ ਰਹੇ ਨੇ, ਇਹ ਟਿਕਟਾਂ ਉਹਨਾਂ ਦੇ ਆਸ਼ੀਰਵਾਦ ਨਾਲ ਦਿੱਤੀਆਂ ਜਾਂਦੀਆਂ?
ਦੇਖੋ, ਕੇਜਰੀਵਾਲ ਹੋਰਾਂ ਨੂੰ ਜੀ ਕੱਲੇ ਕੱਲੇ ਵਾਰਡ ਬਾਰੇ ਤਾਂ ਜਾਣਕਾਰੀ ਹੈ ਹੀ ਨਹੀਂ। ਹੁਣ ਦਿੱਲੀ ਦੇ ਵਿੱਚ ਬੈਠੇ ਬੰਦੇ ਨੂੰ ਕੀ ਪਤਾ ਵੀ ਲੁਧਿਆਣੇ ਦੇ ਕਿਹੜੇ ਵਾਰਡ ਦੇ ਵਿੱਚ ਸਥਿਤੀ ਕਿਵੇਂ ਆ। ਕੱਲੇ ਕੱਲੇ ਬੰਦੇ ਤੱਕ ਉਹਨਾਂ ਦੀ ਆਪਦੀ ਪਹੁੰਚ ਤਾਂ ਹੈ ਨਹੀਂ ਗੀ, ਕਿਸੇ ਵੀ ਪਾਰਟੀ ਦੀ ਨਹੀਂ ਹੁੰਦੀ ਗੀ, ਮੁਹੱਲੇ ਤੱਕ, ਪਿੰਡ ਤੱਕ ਜਿਹੜੇ ਹਾਈ ਕਮਾਨ ਦੀ ਪਹੁੰਚ ਨਹੀਂ ਹੁੰਦੀ ਗੀ। ਹੇਠਲੇ ਪੱਧਰ ਦੇ ਉੱਤੇ ਜਿਹੜਾ ਉੱਪਰਲਾ ਵੀ ਹੁੰਦਾ, ਜੇ ਮੰਨ ਲਓ ਆਪਾਂ ਅੱਜ ਡੀਜੀਪੀ ਨੂੰ ਚਿੱਠੀ ਲਿਖੀ ਹੈ ਉਦਾਹਰਨ ਦੇ ਤੌਰ ਤੇ, ਡੀਜੀਪੀ ਨੇ ਮਾਰਕ ਕਰਨੀ ਐਸਐਚਓ ਐਸਐਸਪੀ ਨੂੰ, ਐਸਐਸਪੀ ਨੇ ਮਾਰਕ ਕਰਨੀ ਡੀਐਸਪੀ ਨੂੰ, ਡੀਐਸਪੀ ਨੇ ਮਾਰਕ ਕਰਨੀ ਐਸਐਚਓ ਨੂੰ ਤੇ ਐਸਐਚਓ ਨੇ ਮਾਰਕ ਕਰ ਦੇਣੀ ਥੱਲੇ, ਜਾਂ ਉਹ ਆਪ ਪੜਤਾਲ ਕਰੂਗਾ।
ਹੂੰ ਹੂੰ
ਪੜਤਾਲ ਤਾਂ ਉਹਨੇ ਹੀ ਕਰਨੀ ਹੈ ਨਾ, ਐਸਐਚਓ ਨੇ ਪੜਤਾਲ ਕਰਨੀ ਹੈ ਤੇ ਫਿਰ ਫਿਰ ਜਿਹੜੀ ਪੜਤਾਲ ਬਣੀ ਬਣਾਈ ਡੀਜੀਪੀ ਤੱਕ ਜਾਣੀ ਆ। ਉਵੇਂ ਹੀ ਜਿਹੜੇ ਹੇਠਲੇ ਪੱਧਰ ਦੇ ਉੱਤੇ ਅਧਿਕਾਰੀ ਆ ਜਾਂ ਜਿਹੜੇ ਉਹਨਾਂ ਦੇ ਨੇਤਾ ਬਣਾਏ ਹੋਏ ਆ ਬਲਾਕ ਦੇ ਜਾਂ ਜ਼ਿਲ੍ਹੇ ਦੇ, ਉਹਨਾਂ ਦੇ ਵੱਲੋਂ ਮਿਲ ਮਿਲਾ ਕੇ ਕਹਿੰਦੇ ਵੀ ਸਾਰਾ ਕੁਝ ਕੀਤਾ ਜਾ ਰਿਹਾ ਜੀ।
ਹੂੰ ਤੇ ਬਾਕੀ ਜਿਹੜੇ ਛੋਟੇ ਛੋਟੇ ਸਕੂਲ ਸੀ ਖੋਲ੍ਹੇ ਹੋਏ ਇੱਕ ਇੱਕ ਕਮਰੇ ਵਾਲੇ, ਉਹ ਬੰਦ ਹੋ ਰਹੇ ਨੇ।
ਹਾਂ ਬਿਲਕੁਲ ਜੀ, ਬੰਦ ਕੀਤੇ ਜਾਣਗੇ। ਇਹ ਡਾਕਟਰ ਬਲਜੀਤ ਕੌਰ ਜਿਹੜੇ ਕਿ ਬਾਲ ਵਿਕਾਸ ਮਹਿਕਮੇ ਦੇ ਮੰਤਰੀ ਆ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਉਹ ਕਹਿੰਦੇ ਜੀ ਇੱਕ ਇੱਕ ਕਮਰੇ ਦੇ ਵਿੱਚ ਜਿਹੜੇ ਪਲੇਵੇ ਸਕੂਲ, ਆਪਾਂ ਤਾਂ ਨਿੱਕੇ ਹੁੰਦੇ ਚਲੋ ਆਂਗਣਵਾੜੀ ਕੇਂਦਰਾਂ 'ਚ ਪੜ੍ਹਦੇ ਰਹੇ ਹਾਂ, ਅੱਜ ਕੱਲ੍ਹ ਮਾਡਰਨ ਜ਼ਮਾਨਾ ਤੇ ਜਿਨ੍ਹਾਂ ਕੋਲੇ ਪੈਸੇ ਆ ਤੇ ਉਹ ਕਹਿੰਦੇ ਜੀ ਕਿ ਸਾਡਾ ਬੱਚਾ ਤਾਂ ਭਾਈ ਖੇਡ ਗਤੀਵਿਧੀਆਂ ਰਾਹੀਂ ਪੜ੍ਹਨਾ ਸਿੱਖੂਗਾ ਤੇ ਇਹਨੇ ਉਧਰਲੇ ਪਾਸੇ ਨੂੰ ਤੋਰੀਏ। ਪਰ ਪਤਾ ਲੱਗਾ ਜੀ ਕੁਝ ਕੁ ਸਕੂਲਾਂ ਨੇ, ਪਲੇਵੇ ਸਕੂਲਾਂ ਨੇ ਦੁਕਾਨਦਾਰੀ ਐਸੀ ਬਣਾਈ ਆ ਵੀ ਬੱਚਿਆਂ ਨੂੰ ਖੇਡ ਗਤੀਵਿਧੀਆਂ ਰਾਹੀਂ ਪੜ੍ਹਾਉਣ ਦੀ ਥਾਂ ਤੇ ਇਕੱਲੀਆਂ ਫੀਸਾਂ ਵੱਲ ਹੀ ਗੌਰ ਕੀਤੀ ਜਾਂਦੀ ਹੈ। ਸੋ ਅੱਜ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਇੱਕ ਤਾਂ ਮਾਪਿਆਂ ਦੀ ਇੰਟਰਵਿਊ ਲੈ ਕੇ ਜਿਹੜਾ ਬੱਚਾ ਦਾਖਲ ਕਰਦੇ ਇਹ ਗਲਤ ਆ, ਇਹ ਨਹੀਂ ਹੋਣ ਦਿੱਤਾ ਜਾਊਗਾ। ਇੱਕ ਕਮਰੇ ਦੇ ਵਿੱਚ ਚੱਲਣ ਵਾਲੇ ਸਕੂਲ ਬੰਦ ਕੀਤੇ ਜਾਣਗੇ।
ਪਲੇਵੇ ਸਕੂਲ ਦੇ ਵਿੱਚ ਉਹ ਕਹਿੰਦੇ ਜੀ ਖੇਡ ਮੈਦਾਨ ਵੀ ਹੋਣਾ ਚਾਹੀਦਾ ਤੇ ਬੱਚਿਆਂ ਦੇ ਖਿਡੌਣੇ ਵੀ ਹੋਣੇ ਚਾਹੀਦੇ ਆ, ਕੇਅਰ ਟੇਕਰ ਵੀ ਹੋਣਾ ਚਾਹੀਦਾ। ਤੇ ਉਹ ਕਹਿੰਦੇ ਜੀ ਜੰਕ ਫੂਡ ਸਕੂਲਾਂ ਦੇ ਵਿੱਚ ਕਹਿੰਦੇ ਬਿਲਕੁਲ ਨਹੀਂ ਚੱਲਣ ਦਿੱਤਾ ਜਾਊਗਾ। ਸੋ ਕਹਿੰਦੇ ਜੀ ਕਿ ਅਸੀਂ ਨਵੇਂ ਨਿਯਮ ਲੈ ਕੇ ਆ ਰਹੇ ਹਾਂ ਜੀ।
ਅੱਛਾ, ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਸੂਚੀ ਇੱਕ ਜਾਰੀ ਕੀਤੀ ਹੈ, ਕੌਣ ਕੌਣ ਨੇ ਉਹਦੇ 'ਚ, ਮਹੱਤਵਪੂਰਨ ਨਾਂ ਕਿਹੜੇ ਨੇ?
ਦੇਖੋ, ਇਹ ਦਿੱਲੀ ਦੇ ਵਿੱਚ ਐਲਾਨ ਕੀਤੀ ਹੈ ਜੀ। ਇਹ ਜਿਹੜੇ ਦਿੱਲੀ ਦੇ ਵਿੱਚ ਇਸ ਵੇਲੇ ਜਿਹੜੀ ਪਾਰਟੀ ਆ, ਉਹਨੇ ਇੱਕੀ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਆ। ਕਾਂਗਰਸ ਪਾਰਟੀ ਨੇ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਵਾਸਤੇ ਇੱਕੀ ਉਮੀਦਵਾਰਾਂ ਦੀ, ਸਤਾਰਾਂ ਦੇ ਵਿੱਚੋਂ ਇੱਕੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਆ। ਸੰਦੀਪ ਦੀਕਸ਼ਤ ਆ ਜਿਹੜੇ ਉਹ ਕੇਜਰੀਵਾਲ ਦੇ ਖਿਲਾਫ ਚੋਣ ਲੜਨਗੇ। ਸੋ ਇਹ ਜੀ ਕਿ ਹਾਲੇ ਤੱਕ ਚੋਣਾਂ ਦੀ ਤਰੀਕ ਦਾ ਕੋਈ ਐਲਾਨ ਨਹੀਂ ਹੋਇਆ, ਕਿਉਂਕਿ ਫਰਵਰੀ ਤੱਕ ਤਾਂ ਸਰਕਾਰ ਦੀ ਟਰਮ ਹੀ ਆ, ਪਰ ਸਾਰੀਆਂ ਪਾਰਟੀਆਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਵੀ ਅਸੀਂ ਪਹਿਲਾਂ ਹੀ ਮੱਲ ਮਾਰ ਲਈਏ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਠੰਡਾ ਜੀ, ਹੁਣ ਪੰਜਾਬ ਦੇ ਵਿੱਚ ਮੌਸਮ ਠੰਡਾ, ਸਵੇਰ ਦੇ ਵੇਲੇ ਤੋਂ ਲੈ ਕੇ ਤੇ ਇਸ ਵੇਲੇ ਤੱਕ ਠੰਡ ਪੈਂਦੀ ਹੈ। ਦਿਨ ਦੇ ਵੇਲੇ ਠੰਡੀ ਹਵਾ ਚੱਲਦੀ ਹੈ, ਰਾਤ ਦੇ ਵੇਲੇ ਠੰਡ ਵੱਧ ਜਾਂਦੀ ਹੈ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਸੀਤ ਲਹਿਰ ਵਧਣੀ ਹੈ ਜੀ।
ਧੁੰਦ ਪੈਣ ਲੱਗ ਗਈ ਜੀ?
ਬਿਲਕੁਲ ਜੀ ਬਿਲਕੁਲ, ਪੂਰੀ ਪੈਣ ਲੱਗ ਪਈ ਆ, ਗਹਿ ਗੱਜ ਪੈਣ ਲੱਗ ਪਈ ਆ ਤੇ ਹੁਣ ਗੱਡੀ ਡਰ ਕੇ ਚਲਾਉਣ ਦੀ ਲੋੜ ਆ, ਡਰਾ ਕੇ ਬਿਲਕੁਲ ਨਹੀਂ ਜੀ।
ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ।